ਪੈਰਿਸ ਦੇ ਵਿੱਚ ਹੋ ਰਹੀਆਂ olympic ਖੇਡਾਂ ਦੇ ਵਿੱਚ ਅੱਜ ਭਾਰਤ ਦਾ ਇੱਕ ਹੋਰ ਵਧੀਆ ਦਿਨ ਰਿਹਾ, ਜਦੋਂ ਇਹਨਾਂ ਖੇਡਾਂ ਦੇ ਵਿੱਚ manu bhaker ਦਾ ਦੂਸਰਾ ਮੈਡਲ ਆ। ਉੱਥੇ ਹੀ ਅੱਜ ਸਰਬਜੋਤ ਸਿੰਘ ਨੇ ਵੀ manu bhaker ਦੇ ਨਾਲ ਰਲ ਕੇ ਦਸ ਮੀਟਰ ਰਾਈਫਲ ਵਾਲੀ ਵਰਗ ਦੇ ਵਿੱਚ ਮੈਡਲ ਜਿੱਤ ਕੇ ਭਾਰਤ ਦਾ ਨਾਮ ਰੋਸ਼ਨ ਕਰ ਦਿੱਤਾ। manu bhaker ਦੇ ਨਾਲ ਸਰਬਜੋਤ ਸਿੰਘ ਨੇ ਅੱਜ ਜਦੋਂ ਮੈਡਲ ਜਿੱਤਿਆ ਤੇ ਸਮੁੱਚਾ ਭਾਰਤ ਫਿਰ ਖੁਸ਼ੀਆਂ ਦੇ ਮਾਹੌਲ ਦੇ ਵਿੱਚ ਡੁੱਬ ਗਿਆ। ਅਸੀਂ manu bhaker ਬਾਰੇ ਵੀ ਵਿਸਤਾਰ ਦੇ ਨਾਲ ਦੱਸਿਆ ਸੀ ਕਿ ਆਖਰ ਬਾਈ ਸਾਲ ਦੀ manu bhaker ਕੌਣ ਆ, ਤੇ ਅੱਜ ਅਸੀਂ ਗੱਲ ਕਰਾਂਗੇ ਸਰਬਜੋਤ ਸਿੰਘ ਕੌਣ ਆ। ਜਿਵੇਂ manu bhaker ਹਰਿਆਣੇ ਦੀ ਰਹਿਣ ਵਾਲੀ ਆ, ਉਵੇਂ ਹੀ ਸਰਬਜੋਤ ਸਿੰਘ ਵੀ ਅੰਬਾਲੇ ਦੇ ਪਿੰਡ ਭੀਣ ਦਾ ਰਹਿਣ ਵਾਲਾ। ਸਰਬਜੋਤ ਸਿੰਘ ਇੱਕ ਕਿਸਾਨੀ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਹੈ ਤੇ ਸਰਬਜੋਤ ਸਿੰਘ ਬਾਰੇ ਪੂਰੀ ਉਹਨਾਂ ਨੇ ਕਦੋਂ ਇਸ ਗੇਮ ਨੂੰ ਅਡਾਪਟ ਕੀਤਾ ਹੈ, ਕਦੋਂ ਖੇਡਣਾ ਸ਼ੁਰੂ ਕੀਤਾ, ਕਿੱਥੋਂ ਪ੍ਰਾਇਮਰੀ ਉਹਨਾਂ ਦੀ ਪੜ੍ਹਾਈ ਹੋਈ ਆ, ਕਿੱਥੋਂ ਉਹਨਾਂ ਦੀ ਜਿਹੜੀ ਆ ਸੈਕੰਡਰੀ ਪੜ੍ਹਾਈ ਹੋਈ ਤੇ ਕਿਸ ਕਾਲਜ ਦੇ ਵੱਲੋਂ ਹੁਣ ਖੇਡ ਰਹੇ ਨੇ, ਅੱਜ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਕਾਲਜ ਤੋਂ ਨਿਕਲਦਿਆਂ ਹੀ ਜਿੱਤ ਲਿਆ olympic medal manu bhaker ਦੇ ਨਾਲ ਸਾਥੀ ਨਿਸ਼ਾਨੇਬਾਜ਼ ਸਰਬਜੋਤ ਸਿੰਘ, ਜੋ ਦੁਨੀਆ ਭਰ ਦੇ ਵਿੱਚ ਛਾ ਗਿਆ। ਸਰਬਜੋਤ ਸਿੰਘ ਬਾਰੇ ਗੱਲ ਕੀਤੀ ਜਾਵੇ ਕਿ manu bhaker ਜਿਸ ਨੂੰ ਮੈਡਲ ਪਹਿਲਾਂ ਵੀ ਮਿਲ ਚੁੱਕਾ ਤੇ ਉਹ ਇਸੇ olympic ਦੇ ਵਿੱਚ ਦੋ ਵਾਰਾਂ ਮੈਡਲ ਜਿੱਤਣ ਵਾਲੀ ਭਾਰਤ ਦੀ ਪਹਿਲੀ ਖਿਡਾਰੀ ਬਣ ਗਈ ਆ। ਉਹਨਾਂ ਦੇ ਨਾਲ ਦੂਸਰਾ ਜਿਹੜਾ ਕਾਂਸੀ ਦਾ ਤਗਮਾ ਜਿੱਤਣ ਵਾਲਾ ਸਾਥੀ ਖਿਡਾਰੀ ਸਰਬਜੋਤ ਸਿੰਘ ਆ, ਉਹ ਵੀ ਚਰਚਾ ਦੇ ਵਿੱਚ ਆ ਗਿਆ। ਪਿਛਲੇ ਸਾਲ ਹੀ ਸਰਬਜੋਤ ਸਿੰਘ ਨੇ ਆਪਣੀ ਬੀਏ ਦੀ ਪੜ੍ਹਾਈ ਪੂਰੀ ਕੀਤੀ ਹੈ। ਗ੍ਰੈਜੂਏਸ਼ਨ ਪੜ੍ਹਾਈ ਕਰਦਿਆਂ ਸਾਰ ਹੀ olympic ਦੇ ਵਿੱਚ ਮੈਡਲ ਜਿੱਤ ਕੇ ਦੇਸ਼ ਦਾ ਨਾਮ ਰੋਸ਼ਨ ਕੀਤਾ ਹੈ। manu bhaker ਅਤੇ ਸਰਬਜੋਤ ਦੀ ਨਿਸ਼ਾਨੇਬਾਜ਼ ਜੋੜੀ ਨੇ ਅੱਜ ਦਸ metre mixed team air pistol ਦੇ ਵਿੱਚ ਕਾਂਸੀ ਦਾ ਤਮਗਾ ਜਿੱਤ ਕੇ ਭਾਰਤ ਨੂੰ ਪੈਰਿਸ olympic ਦੇ ਵਿੱਚ ਦੂਸਰਾ ਮੈਡਲ ਦਵਾਇਆ। ਕਾਂਸੀ ਦਾ ਜਿਹੜਾ ਤਗਮਾ ਜਿੱਤਣ ਵਾਲੀ ਜਿਹੜੀ ਕੁਆਲੀਫਾਈ ਕਰ ਚੁੱਕੇ ਸੀ ਮਨੂ ਅਤੇ ਸਰਬਜੋਤ ਸਿੰਘ, ਉਹਨਾਂ ਨੇ ਦੱਖਣ ਕੋਰੀਆ ਦੀ ਟੀਮ ਨੂੰ ਸੋਲਾਂ ਦਸ ਦੇ ਨਾਲ ਹਰਾ ਕੇ ਨਿਸ਼ਾਨੇਬਾਜ਼ੀ ਦੇ ਵਿੱਚ ਇੱਕ ਹੋਰ ਮੈਡਲ ਜਿੱਤਿਆ ਹੈ। ਹਰਿਆਣਾ ਦੇ ਜ਼ਿਲ੍ਹਾ ਅੰਬਾਲਾ ਦੇ ਪਿੰਡ ਧੀਨ ਦੇ ਰਹਿਣ ਵਾਲੇ ਬਾਈ ਸਾਲ ਦੇ ਸਰਬਜੋਤ ਸਿੰਘ paris olympic 'ਚ ਵੀਹ ਸੌ ਚੌਵੀ 'ਚ manu bhaker ਦੇ ਨਾਲ ਭਾਰਤ ਨੂੰ ਮੈਡਲ ਦਿਵਾਉਣ ਵਾਲਾ ਇਹ ਦੂਸਰਾ ਨਿਸ਼ਾਨੇਬਾਜ਼ ਖਿਡਾਰੀ ਬਣ ਚੁੱਕਾ। ਉਹ ਇੱਕ ਕਿਸਾਨੀ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ। ਉਹਨਾਂ ਦੇ ਪਿਤਾ ਜਤਿੰਦਰ ਸਿੰਘ ਆ, ਜੋ ਕਿਸਾਨੀ ਆ, ਖੇਤੀ ਕਰਦੇ ਨੇ। ਮਾਂ ਹਰਦੀਪ ਕੌਰ, ਉਹ ਇੱਕ ਘਰੇਲੂ ਪਤਨੀ ਆ।
ਉਹ ਸਰਬਜੋਤ ਸਿੰਘ ਦਾ ਜਨਮ ਤੀਹ ਸਤੰਬਰ ਦੋ ਹਜ਼ਾਰ ਇੱਕ ਨੂੰ ਹੋਇਆ ਔਰ ਤੇਰਾਂ ਸਾਲ ਦੀ ਉਮਰ ਦੇ ਵਿੱਚ ਹੀ ਉਹਨਾਂ ਨੇ ਇਹ ਖੇਡ ਖੇਡਣ ਦਾ ਉਹਨਾਂ ਦਾ ਮਨ ਆਇਆ, ਤਾਂ ਫਿਰ ਜਾ ਕੇ ਆਪਣੇ ਪਿਤਾ ਨੂੰ ਦੱਸਿਆ ਕਿ ਉਹ ਵੀ ਇਹ ਖੇਡ ਖੇਡਣਾ ਚਾਹੁੰਦਾ। ਸਰਬਜੋਤ ਸਿੰਘ ਬਾਰੇ ਦੱਸਿਆ ਜਾ ਰਿਹਾ ਕਿ ਸਮਰ ਕੈਂਪ ਦੇ ਦੌਰਾਨ ਕੁਝ ਬੱਚਿਆਂ ਨੇ ਇੱਕ ਆਰਜੀ ਰੇਂਜ ਦੇ ਵਿੱਚ ਉਹਨਾਂ ਨੂੰ ਏਅਰ ਗਨ ਚਲਾਉਂਦੇ ਦੇਖਿਆ ਸੀ। ਉਸ ਸਮੇਂ ਸਰਬਜੋਤ ਸਿੰਘ ਦੀ ਉਮਰ ਮਹਿਜ ਤੇਰਾਂ ਸਾਲ ਸੀ। ਹਾਲਾਂਕਿ ਉਸ ਸਮੇਂ ਉਹ ਇੱਕ ਫੁੱਟਬਾਲਰ ਬਣਨਾ ਚਾਹੁੰਦੇ ਸੀ, ਲੇਕਿਨ ਬੱਚਿਆਂ ਦੇ ਹੱਥ ਪਿਸਤੌਲ ਨੂੰ ਦੇਖ ਕੇ ਕਾਗਜ਼ ਦੇ ਨਿਸ਼ਾਨਾ ਲਗਾਉਂਦੇ ਉਹਨਾਂ ਦਾ ਵੀ ਜਿਹੜਾ ਸੁਪਨਾ ਵਾ ਉਹ ਫੁੱਟਬਾਲ ਦੀ ਬਜਾਏ ਇਸ ਗੇਮ ਵੱਲ ਹੋ ਗਿਆ। ਸਾਲ ਦੋ ਹਜ਼ਾਰ ਚੌਦਾਂ ਦੇ ਵਿੱਚ ਉਹ ਆਪਣੇ ਪਿਤਾ ਜਤਿੰਦਰ ਸਿੰਘ ਕੋਲ ਗਿਆ ਕਿ ਉਹ ਵੀ ਜਾ ਕੇ ਕਿਹਾ ਕਿ ਪਿਤਾ ਜੀ, ਉਹ ਵੀ ਸ਼ੂਟਿੰਗ ਕਰਨਾ ਚਾਹੁੰਦੇ ਆ। ਤੇ ਇੱਕ ਕਿਸਾਨ ਪਿਤਾ ਨੂੰ ਪਤਾ ਸੀ ਕਿ ਇਹ ਮਹਿੰਗੀ ਖੇਡ ਆ। ਉਹਨੇ ਕਿਹਾ ਕਿ ਇਹ ਮਹਿੰਗੀ ਖੇਡ ਆ, ਇਸ ਕਰਕੇ ਇਹਨੂੰ ਨਾ ਖੇਡਿਆ ਜਾਵੇ, ਤੂੰ ਆਪਣਾ ਕੈਰੀਅਰ ਬਤੌਰ ਫੁੱਟਬਾਲਰ ਹੀ ਬਣਾ। ਲੇਕਿਨ ਸਰਬਜੋਤ ਨੇ ਹਾਰ ਨਹੀਂ ਮੰਨੀ, ਜਿੱਦ ਰਿਹਾ। ਫਿਰ ਉਹਨੇ ਸ਼ੂਟਿੰਗ ਖੇਲਣ ਲਈ ਆਪਣੇ ਮਾਪਿਆਂ ਨੂੰ ਮਨਾ ਲਿਆ ਤੇ ਸਖਤ ਮਿਹਨਤ ਕੀਤੀ ਤੇ ਸਾਲ ਵੀਹ ਸੌ ਉੱਨੀ ਵਿੱਚ ਉਹਨੇ ਜੂਨੀਅਰ ਵਰਲਡ ਚੈਂਪੀਅਨਸ਼ਿਪ ਜਿਹੜੀ ਸੋਹਲ ਦੇ ਵਿੱਚ ਹੋਈ ਸੀ, ਉਹਦੇ 'ਚ ਗੋਲਡ ਮੈਡਲ ਜਿੱਤਿਆ। ਸਰਬਜੋਤ ਸਿੰਘ ਨੇ ਆਪਣੇ ਕੈਰੀਅਰ ਦੇ ਵਿੱਚ ਕਈ ਮਹੱਤਵਪੂਰਨ ਜਿਹੜੀਆਂ ਵਾ ਸਥਾਨ ਪ੍ਰਾਪਤ ਕੀਤੇ ਨੇ। ਉਹਨਾਂ ਉਪਲਬਧੀਆਂ ਦੀ ਗੱਲ ਕੀਤੀ ਜਾਵੇ ਤਾਂ ਜਰਮਨੀ ਦੇ ਮਿਊਨਿਖ ਸ਼ਹਿਰ ਦੇ ਵਿੱਚ I S F ਵਿਸ਼ਵ ਕੱਪ ਵੀਹ ਸੌ ਚੌਵੀ ਦੇ ਪੁਰਸ਼ਾਂ ਦੇ ਵਰਗ ਦੇ ਵਿੱਚ ਦਸ ਮੀਟਰ ਏਅਰ ਪਿਸਟਲ ਵਿੱਚ ਉਹਨਾਂ ਨੇ ਸੋਨੇ ਦਾ ਮੈਡਲ ਜਿੱਤਿਆ ਸੀ। ਉਹਨਾਂ ਨੇ ਵੀਹ ਸੌ ਤੇਈ ਵਿੱਚ ਦੱਖਣ ਕੋਰੀਆ ਵਿੱਚ ਏਸ਼ੀਆਈ ਸ਼ੂਟਿੰਗ ਚੈਂਪੀਅਨਸ਼ਿਪ ਵਿੱਚ ਕਾਂਸੀ ਦਾ ਮੈਡਲ ਜਿੱਤਿਆ ਸੀ ਤੇ ਪਿਸਟਲ ਸ਼ੂਟਿੰਗ ਸ਼੍ਰੇਣੀ ਵਿੱਚ ਭਾਰਤ ਦਾ ਪਹਿਲਾ ਓਲੰਪਿਕ ਕੋਟਾ ਹਾਸਲ ਕੀਤਾ ਸੀ। ਤੁਸੀਂ ਹੈਰਾਨ ਹੋਵੋਗੇ ਕਿ ਪਿਛਲੇ ਸਾਲ ਹੀ ਗ੍ਰੈਜੂਏਟ ਗ੍ਰੈਜੂਏਸ਼ਨ ਦੀ ਪੜ੍ਹਾਈ ਪੂਰੀ ਕੀਤੀ ਹੈ ਤੇ ਗ੍ਰੈਜੂਏਸ਼ਨ ਦੀ ਪੜ੍ਹਾਈ ਪੂਰੀ ਕਰਦਿਆਂ ਹੀ ਸਾਲ ਵੀਹ ਸੌ ਚੌਵੀ ਦੇ ਵਿੱਚ ਉਹਨਾਂ ਨੇ ਪੈਰਿਸ ਓਲੰਪਿਕ ਦੇ ਵਿੱਚ ਕਾਂਸੀ ਦਾ ਤਮਗਾ ਜਿੱਤ ਕੇ ਰਿਕਾਰਡ ਹਾਸਲ ਕਰਤਾ। ਵੀਹ ਸੌ ਤੇਈ ਦੇ ਵਿੱਚ ਹੀ ਉਹਨਾਂ ਦੀ ਪੜ੍ਹਾਈ ਪੂਰੀ ਹੋਈ ਸੀ। ਉਹ ਪੰਜਾਬ ਯੂਨੀਵਰਸਿਟੀ 'ਚ ਉਹਨਾਂ ਨੇ ਬੀ ਏ ਹਾਸਲ ਕੀਤੀ ਹੈ, ਜਦ ਕਿ ਸਰਬਜੋਤ ਸਿੰਘ ਨੇ ਗ੍ਰੈਜੂਏਸ਼ਨ ਦੀ ਜਿਹੜੀ ਪੜ੍ਹਾਈ ਹੈ ਉਹ ਸੈਕਟਰ ਦਸ ਦੇ ਡੀਏਵੀ ਕਾਲਜ ਚੰਡੀਗੜ੍ਹ ਤੋਂ ਪੜ੍ਹਾਈ ਕੀਤੀ ਹੈ। ਇਸੇ ਕਾਲਜ ਦੀ ਵਿਦਿਆਰਥਣ manu bhaker ਵੀ ਆ। olympic ਵਿੱਚ ਮੈਡਲ ਵਿਜੇਤਾ ਸਰਬਜੋਤ ਸਿੰਘ ਦੇ ਪਰਸਨਲ ਕੋਚ ਅਭਿਸ਼ੇਕ ਰਾਣਾ, ਜਿਨ੍ਹਾਂ ਨੇ ਉਹਨਾਂ ਨੂੰ ਨਿਸ਼ਾਨੇਬਾਜ਼ੀ ਦੇ ਗੁਰ ਸਿਖਾਏ। ਇਸ ਤੋਂ ਇਲਾਵਾ ਰਾਸ਼ਟਰੀ ਪੱਧਰ ਤੇ ਉਹਨਾਂ ਨੇ ਸ਼ਮਸ਼ੇਰੇਸ਼ ਜੰਗ ਕੋਲੋਂ ਵੀ ਟ੍ਰੇਨਿੰਗ ਲਈ, ਜੋ ਖੁਦ ਇੱਕ ਨਿਸ਼ਾਨੇਬਾਜ਼ ਰਹੇ ਨੇ, ਤੇ ਸਰਬਜੋਤ ਨੇ ਅੰਬਾਲਾ ਦੀ ਏਅਰ ਸ਼ੂਟਿੰਗ ਅਕੈਡਮੀ ਤੋਂ ਟ੍ਰੇਨਿੰਗ ਲਈ ਹੈ। ਜਿੱਥੇ ਪੂਰਾ ਦੇਸ਼ manu bhaker ਤੇ ਸਰਬਜੋਤ ਨੂੰ ਵਧਾਈਆਂ ਦੇ ਰਿਹਾ, ਉੱਥੇ ਦੋਨਾਂ ਦੇ ਮਾਪਿਆਂ ਦੇ ਵੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿ ਗਿਆ। ਮਹਿਜ ਦੋਨਾਂ ਦੀ ਹਲੇ ਉਮਰ ਬਾਈ ਸਾਲ ਆ ਤੇ ਬਾਈ ਸਾਲ ਦੇ ਇਹਨਾਂ ਦੋ ਦੇਸ਼ ਦੇ ਮਾਣ ਮੱਤਿਆਂ ਖਿਡਾਰੀਆਂ ਨੇ ਉਹ ਕਰ ਦਿਖਾਇਆ ਜਿਹੜਾ ਕਿਸੇ ਨੇ ਸੋਚਿਆ ਵੀ ਨਹੀਂ। ਹਾਲਾਂਕਿ ਜਦੋਂ ਟੋਕੀਓ ਓਲੰਪਿਕ ਵੀਹ ਸੌ ਉੱਨੀ ਦੇ ਵਿੱਚ ਹੋਈ, ਉਦੋਂ ਨਿਸ਼ਾਨੇ ਤੋਂ ਜਿਹੜਾ ਚੁੱਕ ਗਿਆ ਸੀ, ਉਹ Manu Bhaker ਦਾ, ਲੇਕਿਨ ਇਸ ਵਾਰ ਇਸ ਓਲੰਪਿਕ ਜਿਹੜੀ ਪੈਰਿਸ ਦੇ ਵਿੱਚ ਖੇਡਾਂ ਹੋ ਰਹੀਆਂ, ਉੱਥੇ ਪਹਿਲਾ ਮੈਡਲ ਜਿੱਤਣ ਵਾਲੀ ਪਹਿਲੀ ਭਾਰਤੀ ਖਿਡਾਰੀ ਬਣੀ ਔਰ ਕਿਸੇ ਓਲੰਪਿਕ ਦੇ ਵਿੱਚ ਦੋ ਮੈਡਲ ਜਿੱਤਣ ਵਾਲੀ ਵੀ ਉਹ ਪਹਿਲੀ ਖਿਡਾਰਨ ਬਣ ਚੁੱਕੀ ਹੈ। ਤੇ ਅੱਜ ਸਰਬਜੋਤ ਸਿੰਘ ਨੇ ਵੀ ਆਪਣੇ ਮਾਪਿਆਂ ਦਾ, ਖੁਦ ਦੀ ਮਿਹਨਤ ਰੰਗ ਲਈ, ਮਾਪਿਆਂ ਦਾ ਨਾਮ ਰੋਸ਼ਨ ਕੀਤਾ, ਭਾਰਤ ਦਾ ਨਾਮ ਰੋਸ਼ਨ ਕੀਤਾ ਗਾ ਤੇ ਵਧਾਈਆਂ ਦੇਣ ਵਾਲਿਆਂ ਦਾ ਉਹਨਾਂ ਦੇ ਘਰ ਦੇ ਵਿੱਚ ਹੜ੍ਹ ਆਇਆ ਹੋਇਆ। ਤੇ ਸਰਬਜੋਤ ਸਿੰਘ ਦੀ ਕਹਾਣੀ ਤੁਹਾਨੂੰ ਕਿਵੇਂ ਲੱਗੀ ਕਿ ਕਿਵੇਂ ਉਹਨਾਂ ਨੇ ਤੇਰਾਂ ਸਾਲ ਦੀ ਉਮਰ ਦੇ ਵਿੱਚ ਸੁਪਨਾ ਲਿਆ ਸੀ ਤੇ ਆਖਰ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਇੱਕੀਵੇਂ ਵਰ੍ਹੇ ਦੇ ਵਿੱਚ ਉਹ ਸੁਪਨਾ ਪੂਰਾ ਕਰ ਦਿਖਾਇਆ। ਇਸ ਜਾਣਕਾਰੀ ਦਾ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।